ਕਬੀਰ ਉਜਲ ਪਰਹਰ ਕਾਪਰੇ, ਪਾਨ ਸੁਪਾਰੀ ਖਾਏ। ਏਕਸ ਹਰ ਕੇ ਨਾਮ ਬਿਨ ਬਾਂਧੇ ਜਮਪੁਰ ਜਾਹਿ। ਭਗਤ ਕਬੀਰ ਜੀ ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਹਨ, ਕਬੀਰ ਉਜਲ ਪਰਹਰ ਕਾਪਰੇ। ਭਾਗਾਂ ਵਾਲਿਓ, ਮਨੁੱਖ ਆਪਣੇ ਸਰੀਰ ਦੀ ਸਜਾਵਟ ਦੇ ਲਈ ਸੋਹਣੇ ਕੱਪੜੇ ਪਾਉਂਦਾ। ਕਬੀਰ ਉਜਲ, ਉਜਲ ਤੋਂ ਭਾਵ ਹੈ ਸੋਹਣੇ, ਸਾਫ਼ ਸੁਥਰੇ, ਪਰਹਰ ਪਾਉਂਦਾ ਹੈ ਕੱਪੜੇ। ਕਬੀਰ ਉਜਲ ਪਰਹਰ ਕਾਪਰੇ, ਪਾਨ ਸੁਪਾਰੀ ਖਾਏ। ਜਿੱਥੇ ਆਪਣੇ ਸਰੀਰ ਨੂੰ ਵਧੀਆ ਬਣਾਉਣ ਦੇ ਲਈ ਸੋਹਣੇ ਕੱਪੜੇ ਪਾਉਂਦਾ ਹੈ, ਮਹਿੰਗੇ ਕੱਪੜੇ ਪਾਉਂਦਾ ਹੈ, ਸਾਫ਼ ਸੁਥਰੇ ਕੱਪੜੇ ਪਾਉਂਦਾ ਹੈ, ਉੱਥੇ ਤੁਸੀਂ ਵੇਖਿਆ ਹੋਵੇ ਕਈ ਲੋਕ ਨਸ਼ੇ ਦੀਆਂ ਵਸਤਾਂ, ਨਸ਼ੇ ਦੀ ਵਸਤਾਂ ਖਰੀਦਦੇ ਨੇ, ਨਸ਼ੇ ਉਸ ਨੂੰ ਪੀਂਦੇ ਨੇ। ਕੋਈ ਪਾਨ ਖਾਂਦਾ ਹੈ, ਕੋਈ ਸੁਪਾਰੀ ਖਾਂਦਾ ਹੈ, ਕੋਈ ਬੀੜੀ ਪੀਂਦਾ ਹੈ, ਕੋਈ ਤੰਬਾਕੂ ਖਾਂਦਾ ਹੈ, ਅਨੇਕਾਂ ਤਰ੍ਹਾਂ ਦੇ, ਕੋਈ ਸ਼ਰਾਬ ਪੀਂਦਾ ਹੈ, ਕੋਈ ਚਿੱਟੇ ਦਾ ਨਸ਼ਾ ਕਰਦਾ, ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦੇ ਨੇ। ਉਹ ਵੀ ਸ਼ੌਕੀਆ ਤੌਰ ਦੇ ਉੱਤੇ ਕਰਦੇ ਨੇ, ਉਸ ਨੂੰ ਆਪਣਾ ਸ਼ੌਂਕ ਦੱਸਦੇ ਨੇ। ਹੁਣ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਉਜਲ ਪਰਹਰ ਕਾਪਰੇ, ਪਾਨ ਸੁਪਾਰੀ ਖਾਏ। ਕਹਿੰਦੇ ਵੀ ਇਹ ਜਿੰਨੇ ਵੀ ਤੇਰੇ ਸ਼ੌਂਕ ਨੇ ਨਾ ਸਰੀਰ ਨੂੰ ਸਜਾਉਣ ਦੇ, ਜਾਂ ਜਿੰਨੇ ਵੀ ਤੂੰ ਆਪਣਾ ਮਨਪਸੰਦ ਨਸ਼ੇ ਆਦਿਕ ਵਸਤੂਆਂ ਦਾ ਸੇਵਨ ਕਰਦਾ ਹੈ ਹੁਲਾਰਾ ਲੈਣ ਦੇ ਲਈ, ਭਾਵ ਕੁਝ ਸਮੇਂ ਦਾ ਸਵਾਦ ਲੈਣ ਲਈ, ਕੁਝ ਸਮੇਂ ਦੇ ਲਈ ਆਨੰਦ ਮਾਣਨ ਦੇ ਲਈ ਤੂੰ ਨਸ਼ੇ ਦੀ ਵਰਤੋਂ ਕਰਦਾ। ਜਿਵੇਂ ਪਿੱਛੇ ਪਹਿਲਾਂ ਜੋਗੀ ਲੋਕ ਵੀ ਨਸ਼ੇ ਦੀ ਵਰਤੋਂ ਕਰਦੇ ਸਨ, ਉਹਨਾਂ ਨੂੰ ਇੰਝ ਲੱਗਦਾ ਸੀ ਕਿ ਜਿਵੇਂ ਨਸ਼ੇ ਦੀ ਵਰਤੋਂ ਕਰਨ ਦੇ ਨਾਲ ਜੋ ਵਿਚਾਰ ਨੇ ਕੁਝ ਸਮੇਂ ਲਈ ਥੰਮ ਜਾਂਦੇ ਨੇ ਤੇ ਸੁਰਤ ਜਿਹੜੀ ਆ ਪਰਮੇਸ਼ਵਰ ਨਾਲ ਟਿਕ ਜਾਂਦੀ ਹੈ। ਮਹਾਰਾਜ ਜੀ ਨੇ ਇਸ ਗੱਲ ਦਾ ਵੀ ਖੰਡਨ ਕੀਤਾ ਵੀ ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਨਸ਼ੇ ਤੁਸੀਂ ਕਰਦੇ ਪਏ ਹੋ, ਨਸ਼ੇ ਕੁਝ ਸਮੇਂ ਦੇ ਲਈ ਨੇ, ਫਿਰ ਉਤਰ ਜਾਣਗੇ, ਫਿਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਉਸੀ ਅਵਸਥਾ ਵਿੱਚ ਆ ਜਾਓਗੇ। ਇਹੋ ਜਿਹਾ ਨਸ਼ਾ ਕਰੋ ਜਿਸ ਨਸ਼ਾ ਕਰਨ ਦੇ ਨਾਲ ਤੁਹਾਡੀ ਸੁਰਤ ਹਮੇਸ਼ਾ ਪਰਮੇਸ਼ਵਰ ਦੇ ਨਾਲ ਟਿਕ ਜਾਵੇ। ਉਹ ਨਸ਼ਾ ਕਿਹੜਾ ਹੈ? ਉਹ ਨਸ਼ਾ ਹੈ ਨਾਮ ਦਾ, ਬਾਣੀ ਦਾ। ਉਹ ਨਸ਼ਾ ਹੈ ਗੁਰੂ ਦੀ ਸਤਸੰਗਤ ਦਾ। ਉਹ ਨਸ਼ਾ ਹੈ ਸੇਵਾ ਦਾ। ਉਹ ਨਸ਼ਾ ਹੈ ਸ਼ਬਦ ਦੀ ਵਿਚਾਰ ਦਾ। ਉਹ ਸਾਨੂੰ ਔਖਾ ਲੱਗਦਾ ਹੈ ਕਿਉਂਕਿ ਉਸ ਦੇ ਲਈ ਸਾਨੂੰ ਸਮਾਂ ਕੱਢਣਾ ਪਵੇਗਾ, ਉਸ ਦੇ ਲਈ ਸਾਨੂੰ ਬਾਣੀ ਨੂੰ ਪੜ੍ਹਨਾ ਪਵੇਗਾ, ਉਸ ਦੇ ਲਈ ਸਾਨੂੰ ਆਪਣੇ ਮਨ ਨੂੰ ਟਿਕਾਉਣਾ ਪਵੇਗਾ, ਮਾੜੀਆਂ ਆਦਤਾਂ, ਹੈਬਿਟਾਂ ਨੂੰ ਛੱਡਣਾ ਪਵੇਗਾ, ਬੁਰੀ ਸੰਗਤ ਤੋਂ ਬਚਣਾ ਪਵੇਗਾ।
ਪਰ ਜਿਸ ਨੂੰ ਇਸ ਨਾਮ ਦਾ ਰਸ ਆ ਜਾਂਦਾ, ਆਨੰਦ ਆ ਜਾਂਦਾ, ਫਿਰ ਜਦੋਂ ਇਹ ਆਨੰਦ ਇੱਕ ਵਾਰੀ ਆ ਗਿਆ ਨਾ, ਇੱਕ ਵਾਰੀ ਰੱਬ ਨੇ ਸਾਡੇ ਉੱਤੇ ਮਿਹਰ ਕਰ ਦਿੱਤੀ, ਕਿਰਪਾ ਕਰ ਦਿੱਤੀ, ਫਿਰ ਤੁਸੀਂ ਭਾਵੇਂ ਆਪਣੇ ਆਪ ਨੂੰ ਇਸ ਤੋਂ ਦੂਰ ਕਰਿਓ। ਇਹ ਪਰਮੇਸ਼ਵਰ ਦਾ ਨਾਮ ਦਾ ਰੰਗ ਹੁੰਦਾ, ਇੱਕ ਵਾਰੀ ਜਿਸ ਦੇ ਉੱਤੇ ਚੜ੍ਹ ਜਾਂਦਾ ਫਿਰ ਇਹ ਛੇਤੀ ਲਹਿੰਦਾ ਨਹੀਂ, ਭਾਵ ਹਮੇਸ਼ਾ ਰਹਿੰਦਾ ਹੈ ਮਨੁੱਖ ਦੇ ਉੱਤੇ। ਉਸ ਨੂੰ ਵੱਡੀਆਂ ਵੱਡੀਆਂ ਔਕੜਾਂ ਦੇ ਵਿੱਚੋਂ ਕੱਢ ਕੇ ਲਿਆਉਂਦਾ ਹੈ, ਵੱਡੀਆਂ ਵੱਡੀਆਂ ਮੁਸ਼ਕਲਾਂ ਦੇ ਵਿੱਚੋਂ ਕੱਢ ਕੇ ਲਿਆਉਂਦਾ ਹੈ, ਜਿਨ੍ਹਾਂ ਨੇ ਅਸਲ ਦੇ ਵਿੱਚ ਪਰਮੇਸ਼ਵਰ ਦਾ ਨਾਮ ਜਪਿਆ, ਪਰਮੇਸ਼ਵਰ ਦੀ ਭਗਤੀ ਕੀਤੀ ਹੈ, ਸਿਮਰਨ ਕੀਤਾ ਹੈ। ਹੁਣ ਭਗਤ ਕਬੀਰ ਜੀ ਸਾਨੂੰ ਕਹਿੰਦੇ ਨੇ ਕਿ ਜਦੋਂ ਮੈਂ ਦੁਨੀਆ ਦੇ ਹਾਲਾਤ ਨੂੰ ਵੇਖਿਆ ਨਾ, ਦੁਨੀਆ ਦਿਖਾਵੇ ਵਾਸਤੇ, ਲੋਕ ਪ੍ਰਚਾਰਾ ਵਾਸਤੇ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਿੱਚ ਬਹਿੰਦੇ ਨੇ, ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਨੇ, ਮਹਿੰਗੇ ਮਹਿੰਗੇ ਨਸ਼ੇ ਆਦਿਕ ਵਸਤੂਆਂ ਖਰੀਦਦੇ ਨੇ, ਸ਼ੌਂਕ ਰੱਖਦੇ ਨੇ ਆਪਣੇ, ਪੁਗਾਉਂਦੇ ਨੇ। ਕਾਹਦੇ ਲਈ? ਸਿਰਫ ਸਜਾਵਟ ਦੇ ਲਈ, ਸ਼ੌਂਕੀ ਦਿਖਾਉਣ ਵਾਸਤੇ, ਅਮੀਰ ਦਿਖਾਉਣ ਵਾਸਤੇ, ਧਨਾਢ ਦਿਖਾਉਣ ਵਾਸਤੇ, ਅਤੇ ਉਹਨਾਂ ਦੇ ਵਰਗਾ ਸੰਸਾਰ 'ਤੇ ਕੋਈ ਹੋਰ ਨਹੀਂ। ਇਹੋ ਜਿਹਾ ਦੁਨੀਆ ਦੇ ਉਹ ਆਪਣੀ ਪ੍ਰਿਆਪਤ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਉਹ ਪੇਸ਼ ਕਰਦੇ ਨੇ। ਹੁਣ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਇਹ ਜਿੰਨੇ ਵੀ ਤੁਸੀਂ ਸਵਾਦ ਤੁਸੀਂ ਇਹਨਾਂ ਵਸਤੂਆਂ ਦੇ ਵਿੱਚ ਪ੍ਰਾਪਤ ਕਰਦੇ ਹੋ, ਆਨੰਦ ਮਾਣ ਰਹੇ ਹੋ, ਜਿਨ੍ਹਾਂ ਵਿੱਚ ਤੁਸੀਂ ਰਸ ਪ੍ਰਾਪਤ ਕਰਦੇ ਪਏ ਹੋ, ਇਹ ਸਾਰੇ ਝੂਠ ਨੇ, ਮਿਥਿਆਸ ਨੇ। ਏਕਸ ਹਰ ਕੇ ਨਾਮ ਬਿਨ ਬਾਂਧੇ ਜਮਪੁਰ ਜਾਏ। ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਸਾਰਿਆਂ ਨੂੰ ਜਮਾਂ ਦੀ ਮਾਰ ਪੈਣੀ ਹੈ। ਪਰ ਰੱਬ ਦਾ ਨਾਮ ਹੀ ਹੈ ਜਿਹੜਾ ਸਾਨੂੰ ਜਮਾਂ ਦੀ ਮਾਰ ਤੋਂ ਬਚਾ ਸਕਦਾ, ਜਨਮ ਮਰਨ ਤੋਂ ਸਾਨੂੰ ਬਚਾ ਕੇ ਪਰਮੇਸ਼ਵਰ ਦੇ ਚਰਨਾਂ ਵਿੱਚ ਸਾਨੂੰ ਪਹੁੰਚਾ ਸਕਦਾ, ਉਹ ਹੈ ਪਰਮੇਸ਼ਵਰ ਦਾ ਨਾਮ। ਇਸ ਲਈ ਪਰਮੇਸ਼ਵਰ ਦੇ ਨਾਮ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਓ, ਹੋਰ ਆਸਰਿਆਂ ਨੂੰ ਛੱਡ ਕੇ ਦੁਨੀਆ ਦੇ ਨਾਲ ਨਾ ਚਿੱਤ ਲਾਓ, ਦੀਨ ਨੂੰ ਨਾ ਵਿਸਾਰੋ, ਧਰਮ ਨੂੰ ਨਾ ਵਿਸਾਰੋ, ਅਸਲ ਮਨੋਰਥ ਜਿਹੜਾ ਲੈ ਕੇ ਆਏ ਉਸ ਨੂੰ ਪੂਰਾ ਕਰੋ। ਇਹੀ ਮਨੁੱਖੀ ਜੀਵਨ ਹੈ ਸਾਡੇ ਕੋਲ, ਜਿਸ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਪ੍ਰਾਪਤੀ ਕਰ ਸਕਦੇ ਹਾਂ। ਹੋਰ ਕੋਈ ਜਨਮ ਨਹੀਂ ਸਾਡੇ ਕੋਲ। ਇਹ ਜਨਮ ਮਿਲਿਆ ਵੱਡੇ ਭਾਗਾਂ ਨਾਲ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਾਰੀਆ। ਇਸ ਤੋਂ ਬਾਅਦ ਤੇ ਇਸ ਤੋਂ ਪਹਿਲਾਂ ਕੁਛ ਨਹੀਂ ਸੀ। ਹੁਣ ਹੈ ਵਰਤਮਾਨ ਸਮੇਂ ਦੇ ਵਿੱਚ ਜੋ ਇਸ ਸਮੇਂ ਤੂੰ ਕਿਹੜੀ ਕਮਾਈ ਕਰਦਾ ਪਿਆ, ਕੀ ਕਰਦਾ ਪਿਆ, ਉਸ ਦੇ ਅਨੁਸਾਰ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਲ ਪ੍ਰਾਪਤ ਹੋਵੇਗਾ। ਹੁਣ ਤੇਰੀ ਇਸ ਸਮੇਂ ਕਮਾਈ ਕਿਹੋ ਜਿਹੀ ਹੈ, ਨੇਕ ਹੈ, ਸਾਫ਼ ਸੁਥਰੀ ਹੈ, ਚੰਗੀ ਹੈ, ਗੁਰੂ ਵੱਲ ਤੂੰ ਜੁੜਿਆ ਹੈ ਜਾਂ ਨਹੀਂ ਜੁੜਿਆ ਹੈ, ਇਸ ਦੇ ਆਧਾਰ 'ਤੇ ਤੇਰਾ ਫੈਸਲਾ ਹੋਵੇਗਾ। ਜੇ ਹਜੇ ਵੀ ਤੂੰ ਪਾਪ ਕਰਦਾ ਪਿਆ, ਦੋ ਨੰਬਰ ਦੀ ਕਮਾਈ ਦੇ ਵਿੱਚ ਚਿੱਤ ਲਾਇਆ ਹੋਇਆ ਹੈ, ਪਰ ਰੂਪ ਦੇ ਵਿੱਚ ਚਿੱਤ ਲਾਇਆ ਹੋਇਆ ਹੈ, ਲੋਭ ਦੇ ਵਿੱਚ ਚਿੱਤ ਲਾਇਆ ਹੋਇਆ ਹੈ, ਕਾਮ ਦੇ ਵਿੱਚ ਚਿੱਤ ਲਾਇਆ, ਕ੍ਰੋਧ ਵਿੱਚ ਚਿੱਤ ਲਾਇਆ ਹੋਇਆ, ਤੇ ਉਸ ਅਨੁਸਾਰ ਤੈਨੂੰ ਫਲ ਮਿਲ ਜਾਵੇਗਾ। ਫਿਰ ਮਹਾਰਾਜ ਜੀ ਦੇ ਅੱਗੇ ਗਿਲੇ ਸ਼ਿਕਵੇ ਕਿਸ ਗੱਲੋਂ ਕਰਦੇ ਹਾਂ ਅਸੀਂ ਕਿ ਮਹਾਰਾਜ ਜੀ ਤੁਸੀਂ ਸਾਡੇ ਨਾਲ ਇੰਝ ਕੀਤਾ, ਸਾਨੂੰ ਆਹ ਚੀਜ਼ ਨਹੀਂ ਦਿੱਤੀ, ਉਹ ਆਹ ਨਹੀਂ ਦਿੱਤੀ। ਰੱਬ ਕਿਸੇ ਦੇ ਨਾਲ ਭੇਦਭਾਵ ਨਹੀਂ ਕਰਦਾ, ਸਾਡੇ ਕਰਮਾਂ ਕਰਕੇ ਸਾਨੂੰ ਫਲ ਮਿਲਦੇ ਨੇ। ਜਿਹੋ ਜਿਹਾ ਧਰਤੀ ਦੇ ਵਿੱਚ ਅਸੀਂ ਬੀਜ ਬੋਵਾਂਗੇ, ਉਹੋ ਜਿਹਾ ਅਸੀਂ ਫਲ ਪ੍ਰਾਪਤ ਕਰ ਲਵਾਂਗੇ।
ਸੋ ਭਾਗਾਂ ਵਾਲਿਓ, ਇਸ ਲਈ ਚੰਗੀ ਕਮਾਈ ਕਰੋ, ਨੇਕ ਕਮਾਈ ਕਰੋ। ਨੇਕ ਕਮਾਈ ਦਾ ਫਲ ਹਮੇਸ਼ਾ ਹੀ ਨੇਕ ਪ੍ਰਾਪਤ ਹੋਵੇਗਾ, ਭਾਵ ਚੰਗਾ ਹੀ ਪ੍ਰਾਪਤ ਹੋਵੇਗਾ। ਚੰਗੀ ਸੰਗਤ ਵਿੱਚ ਬੈਠੋ। ਚੰਗੀ ਸੰਗਤ ਵਿੱਚ ਬਹਿਣ ਦੇ ਨਾਲ ਕੀ ਪ੍ਰਭਾਵ ਪਵੇਗਾ, ਕੀ ਅਸਰ ਪਵੇਗਾ? ਚੰਗੀ ਸੰਗਤ ਦੇ ਵਿੱਚ ਬਹਿਣ ਦੇ ਨਾਲ ਸਾਡੇ ਅੰਦਰ ਚੰਗੇ ਗੁਣ ਆਉਣਗੇ, ਸਾਡੇ ਅੰਦਰ ਔਗੁਣਾਂ ਦਾ ਨਾਸ ਹੋਵੇਗਾ। ਸੋ ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਮੂਹ ਸਾਧ ਸੰਗਤ ਬਖਸ਼ਣ ਬਖਸ਼ ਲੈਣਾ। ਭੁੱਲਾਂ ਮੇਰੀਆਂ, ਕੋਈ ਵਿਚਾਰ ਵਧੀਆ ਲੱਗੀ ਹੋਵੇ ਤੇ ਦਾਸ ਦਾ ਨਾ ਜਾਣ ਕੇ, ਪਰਮੇਸ਼ਵਰ ਦਾ ਜਾਣ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।